ਇਸ ਸਮੇਂ ਫਿਲਮੀ ਗਲਿਆਰਿਆਂ ਦੇ ਵਿੱਚ ਸਿਰਫ ਇੱਕ ਹੀ ਨਾਮ ਦੀ ਚਰਚਾ ਹੋ ਰਹੀ ਹੈ, ਉਹ ਹੈ saiyaara. Saiyaara ਦਾ ਬੁਖਾਰ ਘੱਟ ਹੁੰਦਾ ਨਜ਼ਰ ਨਹੀਂ ਆ ਰਿਹਾ। ਇਸ ਸਭ ਦੇ ਕੇਂਦਰ ਦੇ ਵਿੱਚ ਉੱਭਰਦਾ ਸਟਾਰ ਹੈ Ahaan Pandey. Mohit Suri ਦੁਆਰਾ ਨਿਰਦੇਸ਼ਿਤ ਇਸ ਰੋਮਾਂਟਿਕ ਡਰਾਮਾ ਦੇ ਵਿੱਚ ਅਹਾਨ ਅਨੀਤ ਪੱਡਾ ਦੇ ਨਾਲ ਹੈ ਅਤੇ ਇਹ ਆਪਣੇ ਰੂਹ ਨੂੰ ਛੂਹ ਲੈਣ ਵਾਲੇ ਸੰਗੀਤ, ਦਿਲ ਨੂੰ ਛੂਹ ਲੈਣ ਵਾਲੇ ਪ੍ਰਦਰਸ਼ਨਾਂ ਅਤੇ ਭਾਵਨਾਤਮਕ ਤੌਰ ਤੇ ਜੋਸ਼ ਭਰੀ ਕਹਾਣੀ ਸੁਣਾਉਣ ਦੇ ਕਾਰਨ ਇੱਕ ਦੇਸ਼ ਵਿਆਪੀ ਸਨਸਨੀ ਬਣ ਗਈ ਹੈ। ਪ੍ਰਸ਼ੰਸਕ ਰੀਲਾਂ ਤੋਂ ਲੈ ਕੇ ਥੀਏਟਰ ਗਾਉਣ ਤੱਕ saiyaara ਦੀ ਲਹਿਰ ਜੋਸ਼ੀਲੇ ਦਰਸ਼ਕਾਂ ਦੇ ਨਾਲ-ਨਾਲ ਉੱਚੀ ਉੱਠ ਰਹੀ ਹੈ। ਪਰ ਸਭ ਤੋਂ ਵੱਧ Ahaan Pandey ਦੀ ਵੱਧਦੀ ਪ੍ਰਸਿੱਧੀ ਨੇ ਉਸ ਨੂੰ ਬਾਲੀਵੁੱਡ ਦਾ ਅਗਲਾ ਵੱਡਾ ਯੂਥ ਆਈਕਨ ਬਣਾ ਦਿੱਤਾ ਹੈ, ਖਾਸ ਕਰਕੇ ਜੈਨਜ਼ੀ ਦਰਸ਼ਕਾਂ ਦੇ ਵਿੱਚ। ਉਹ ਆਪਣੀ ਮਨਮੋਹਕ ਸਕਰੀਨ ਮੌਜੂਦਗੀ ਅਤੇ ਭਾਵਨਾਤਮਕ ਪ੍ਰਦਰਸ਼ਨ ਨਾਲ ਡੈਬਿਊਟੈਂਟ ਇੱਕ ਵਾਇਰਲ ਸਨਸਨੀ ਬਣ ਗਿਆ। ਫਿਲਮ ਦੇ ਸ਼ੋਜ਼ ਦਰਸ਼ਕਾਂ ਨਾਲ ਖਚਾਖਚ ਭਰੇ ਹੋਏ ਨੇ ਤੇ ਥੀਏਟਰਸ ਤੋਂ ਲਗਾਤਾਰ ਕਈ ਤਰ੍ਹਾਂ ਦੀਆਂ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ। ਇਸੇ ਤਰ੍ਹਾਂ ਹਾਲ ਹੀ ਦੇ ਵਿੱਚ ਇੱਕ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਭਰਿਆ ਥੀਏਟਰ ਕੈਰੋਕੀ ਦੇ ਵਿੱਚ ਤਬਦੀਲ ਹੁੰਦਾ ਨਜ਼ਰ ਆਇਆ। ਇਸ ਦੌਰਾਨ ਪ੍ਰਸ਼ੰਸਕ ਜੋਸ਼ ਦੇ ਨਾਲ ਫਿਲਮ ਦਾ ਟਾਈਟਲ ਟਰੈਕ ਗਾਉਂਦੇ ਨਜ਼ਰ ਆਏ। ਕਲਿੱਪ ਇੱਕ ਆਦਮੀ ਨੂੰ ਮੁਸਕਰਾਉਂਦੇ, ਗਾਉਂਦੇ ਅਤੇ ਨੱਚਦੇ ਹੋਏ ਦਿਖਾਉਂਦੀ ਹੈ ਤੇ ਜਦੋਂ ਕਿ ਫਿਲਮ ਬੈਕਗ੍ਰਾਉਂਡ ਦੇ ਵਿੱਚ ਚੱਲ ਰਹੀ ਹੁੰਦੀ ਹੈ। ਕਲਿੱਪ 'ਚ ਕੁਝ ਹੋਰ ਲੋਕ ਵੀ ਸਕਰੀਨ ਦੇ ਅੱਗੇ ਆ ਜਾਂਦੇ ਨੇ, ਨਾਲ-ਨਾਲ ਗਾਉਂਦੇ ਨੇ ਅਤੇ ਰੀਲਾਂ ਰਿਕਾਰਡ ਕਰਦੇ ਨੇ। ਦੱਸ ਦਈਏ ਕਿ ਇਹ ਪਹਿਲਾ ਵੀਡੀਓ ਨਹੀਂ ਹੈ ਜੋ ਦਿਖਾਉਂਦਾ ਹੈ ਕਿ ਫਿਲਮ ਨੇ ਜੈਨਜ਼ੀ ਦਰਸ਼ਕਾਂ ਨੂੰ ਕਿਵੇਂ ਪ੍ਰਭਾਵਿਤ ਕੀਤਾ ਹੈ। ਕੁਝ ਦਿਨ ਪਹਿਲਾਂ ਇੱਕ ਨੌਜਵਾਨ ਨੂੰ ਇੱਕ ਥੀਏਟਰ ਦੇ ਵਿੱਚ ਹੱਥ 'ਚ ਆਈਵੀ ਡ੍ਰਿਪ ਲਾਏ ਹੋਏ ਦੇਖਿਆ ਗਿਆ। ਉਹ ਪੂਰੇ ਭਾਵਨਾਤਮਕ ਨਿਵੇਸ਼ ਨਾਲ saiyaara ਨੂੰ ਦੇਖ ਰਿਹਾ ਸੀ। ਉਸਦੇ ਦੋਸਤਾਂ ਨੇ ਇੱਕ ਦ੍ਰਿਸ਼ ਕੈਦ ਕੀਤਾ, ਜਿੱਥੇ ਉਹ ਫਿਲਮ ਵਿੱਚ ਇੱਕ ਦਰਦਨਾਕ ਪਲ ਦੌਰਾਨ ਹੰਝੂ ਪੂੰਝਦਾ ਹੈ। ਇੰਸਟਾਗ੍ਰਾਮ ਤੇ ਇੱਕ ਹੋਰ ਵੀਡੀਓ ਉਸੇ ਆਦਮੀ ਦੀ ਵਾਇਰਲ ਹੋਇਆ। ਉਹ ਇੱਕ ਮੱਧਮ ਰੋਸ਼ਨੀ ਵਾਲੀ ਸੜਕ ਤੇ ਤੁਰਦਾ ਦੇਖਿਆ ਗਿਆ, ਜਿਸ ਦੇ ਵਿੱਚ ਆਈਵੀ ਡ੍ਰਿਪ ਅਜੇ ਵੀ ਉਸਦੇ ਬਾਂਹ ਤੋਂ ਲਟਕ ਰਹੀ ਸੀ, ਕਿਉਂਕਿ ਬੈਕਗ੍ਰਾਉਂਡ ਦੇ ਵਿੱਚ saiyaara ਦਾ ਟਾਈਟਲ ਟਰੈਕ ਚੱਲ ਰਿਹਾ ਸੀ। ਵੀਡੀਓ ਦੇ ਅਨੁਸਾਰ ਪ੍ਰਸ਼ੰਸਕ ਮਹਾਰਾਸ਼ਟਰ ਤੋਂ ਹੈ। ਕਾਬਿਲੇ ਗੌਰ ਹੈ ਕਿ 18 ਜੁਲਾਈ ਨੂੰ ਰਿਲੀਜ਼ ਹੋਈ saiyaara ਪਹਿਲਾਂ ਹੀ ਸਾਲ ਦੀਆਂ ਸਭ ਤੋਂ ਵੱਡੀਆਂ ਸਰਪ੍ਰਾਈਜ਼ ਹਿੱਟ ਫਿਲਮਾਂ ਵਿੱਚੋਂ ਇੱਕ ਵਜੋਂ ਉੱਭਰੀ ਹੈ। ਇੰਡਸਟਰੀ ਟਰੈਕਰ ਸੈਕਨਿਲਕ ਦੇ ਅਨੁਸਾਰ ਫਿਲਮ ਨੇ ਸਿਰਫ 6 ਦਿਨਾਂ ਦੇ ਵਿੱਚ 153 ਕਰੋੜ ਰੁਪਏ ਤੋਂ ਵੱਧ ਦੀ ਕਮਾਈ ਕੀਤੀ ਹੈ, ਜਿਸ ਦੀ ਪ੍ਰਸਿੱਧੀ ਸਿਰਫ ਵੱਧਦੀ ਜਾ ਰਹੀ ਹੈ। ਇਹ ਸੰਗੀਤਕ ਪ੍ਰੇਮ ਕਹਾਣੀ ਇੱਕ ਪ੍ਰਭਾਵਸ਼ਾਲੀ ਸੰਗੀਤਕਾਰ, ਜਿਸ ਨੂੰ ਅਨੀਤ ਪੱਡਾ ਨੇ ਨਿਭਾਇਆ ਹੈ, ਅਤੇ ਇੱਕ ਦਲੇਰ ਦ੍ਰਿੜ ਨਵੇਂ ਗਾਇਕ, ਜਿਸ ਨੂੰ Ahaan Pandey ਨੇ ਨਿਭਾਇਆ, ਦੇ ਭਾਵਨਾਤਮਕ ਸਫ਼ਰ ਦੀ ਪਾਲਣਾ ਕਰਦੀ ਹੈ। ਜਿਵੇਂ ਹੀ ਦੋਵੇਂ ਪਿਆਰ ਦੇ ਵਿੱਚ ਪੈ ਜਾਂਦੇ ਨੇ, ਉਹਨਾਂ ਦੇ ਰਸਤੇ ਦੀ ਪਰਖ ਜ਼ਿੰਦਗੀ ਦੇ ਅਣਕਿਆਸੇ ਮੋੜਾਂ ਦੁਆਰਾ ਕੀਤੀ ਜਾਂਦੀ ਹੈ। ਰਿਪੋਰਟਾਂ ਅਨੁਸਾਰ saiyaara ਨੇ ਪਹਿਲੇ ਦਿਨ ਭਾਰਤੀ ਬਾਜ਼ਾਰ 'ਚ 21 ਕਰੋੜ ਦੀ ਸ਼ਾਨਦਾਰ ਕਮਾਈ ਕੀਤੀ, ਦੂਜੇ ਦਿਨ 25 ਕਰੋੜ, ਤੀਜੇ ਦਿਨ 37.75 ਕਰੋੜ, ਚੌਥੇ ਦਿਨ 24 ਕਰੋੜ ਅਤੇ ਪੰਜਵੇਂ ਦਿਨ 25 ਕਰੋੜ ਦੀ ਕਮਾਈ ਕੀਤੀ। ਹੁਣ ਗੱਲ ਕਰ ਲੈਂਦੇ ਹਾਂ ਸਟਾਰ ਕਾਸਟ ਦੀ। ਲਗਭਗ ਹਰ ਕੋਈ ਜਾਣਦਾ ਹੈ ਕਿ 27 ਸਾਲਾ ਅਹਾਨ ਕੌਣ ਹੈ, ਉਸਦੇ ਮਾਪਿਆਂ, ਭੈਣ ਅਤੇ ਚੰਕੀ ਪਾਂਡੇ ਨਾਲ ਉਹਨਾਂ ਦਾ ਕੀ ਸੰਬੰਧ ਹੈ।
ਅੱਜ ਅਸੀਂ ਤੁਹਾਨੂੰ Ahaan Pandey ਬਾਰੇ ਉਹ 5 ਨਿੱਜੀ ਗੱਲਾਂ ਦੱਸਾਂਗੇ ਜੋ ਕਿ ਉਹਨਾਂ ਨੇ ਖੁਦ 2 ਸਾਲ ਪਹਿਲਾਂ ਇੱਕ ਇੰਟਰਵਿਊ ਦੇ ਵਿੱਚ ਦੱਸੀਆਂ ਸਨ। ਇਸ ਵਿੱਚ ਬਹੁਤ ਜ਼ਿਆਦਾ ਪੇਸ਼ੇਵਰਤਾ ਨਹੀਂ ਹੈ, ਪਰ ਨਿੱਜੀ ਜ਼ਿੰਦਗੀ ਬਾਰੇ ਬਹੁਤ ਕੁਝ ਹੈ। ਉਹਨਾਂ ਨੂੰ ਆਪਣੇ ਵਿਆਹ ਅਤੇ ਬੱਚਿਆਂ ਦੀਆਂ ਯੋਜਨਾਵਾਂ ਬਾਰੇ ਵੀ ਦੱਸਦੇ ਦੇਖਿਆ ਗਿਆ। ਉਹਨਾਂ ਨੇ ਆਪਣੀ ਭੈਣ ਅਲਾਨਾ ਪਾਂਡੇ ਦੇ ਚੈਨਲ ਤੇ ਇੱਕ ਸਵਾਲ ਜਵਾਬ ਸੈਸ਼ਨ ਕੀਤਾ। ਇਸ ਦੌਰਾਨ ਉਹਨਾਂ ਨੇ ਆਪਣੀ ਪਹਿਲੀ ਸਿਗਰਟ ਬਾਰੇ ਦੱਸਿਆ। ਉਹਨਾਂ ਨੇ ਕਿਹਾ ਕਿ 16 ਸਾਲ ਦੀ ਉਮਰ ਵਿੱਚ ਜਦੋਂ ਮੇਰੀ ਭੈਣ ਨੇ ਮੈਨੂੰ ਆਪਣੇ ਕਮਰੇ ਦੇ ਬਾਥਰੂਮ ਵਿੱਚ ਸਿਗਰਟ ਪੀਣ ਲਈ ਕਿਹਾ, ਹਾਲਾਂਕਿ ਭੈਣ ਦੇ ਨਾ ਚਾਹੁਣ ਦੇ ਬਾਵਜੂਦ ਉਹਨਾਂ ਨੇ ਸਾਰੀ ਕਹਾਣੀ ਦੱਸੀ। ਉਹਨਾਂ ਨੇ ਆਪਣੇ ਹੱਥ ਤੇ ਆਪਣਾ ਪਹਿਲਾ ਟੈਟੂ ਬਣਵਾਇਆ। ਉਹਨਾਂ ਦੀ ਭੈਣ ਦਾ ਬਰਥ ਈਅਰ ਹੈ। ਇਸ ਸਵਾਲ ਦਾ ਜਵਾਬ ਵੀ ਦਿੱਤਾ ਕਿ ਉਹਨਾਂ ਦੀ ਪਤਨੀ ਵਿੱਚ ਕਿਹੜੇ ਗੁਣ ਹੋਣੇ ਚਾਹੀਦੇ ਨੇ। ਜੇਕਰ ਤੁਸੀਂ ਜਾਨਵਰਾਂ ਨਾਲ ਪਿਆਰ ਨਹੀਂ ਕਰਦੇ ਤਾਂ ਇਹ ਇੱਕ ਇਨਸਾਨੀ ਤੌਰ ਤੇ ਦਿੱਕਤ ਦੀ ਗੱਲ ਹੋ ਸਕਦੀ ਹੈ। ਵਿਆਹ ਦੇ ਪਲਾਨ ਨੂੰ ਲੈ ਕੇ ਉਹ ਕਹਿੰਦੇ ਦਿਖੇ ਕਿ ਉਹਨਾਂ ਨੂੰ ਨਹੀਂ ਪਤਾ ਅਤੇ ਉਹਨਾਂ ਨੇ ਕੋਈ ਪਲਾਨ ਨਹੀਂ ਕੀਤਾ, ਪਰ ਜੇਕਰ ਉਹ ਬੱਚੇ ਚਾਹੁੰਦੇ ਹਨ ਤਾਂ ਉਹ ਵਿਆਹ ਤੋਂ ਬਿਨਾਂ ਇਹ ਕਿਵੇਂ ਕਰ ਸਕਦੇ ਨੇ। ਜਦੋਂ ਉਹਨਾਂ ਨੂੰ ਉਹਨਾਂ ਦੀ ਮਨਪਸੰਦ ਅਦਾਕਾਰਾ ਬਾਰੇ ਪੁੱਛਿਆ ਗਿਆ ਤਾਂ ਅਹਾਨ ਨੇ ਅਮਰੀਕੀ ਅਦਾਕਾਰਾ ਐਨਾ ਸੋਫੀਆ ਰੌਬ ਦਾ ਨਾਮ ਲਿਆ। ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਨੇ ਬਾਲੀਵੁੱਡ ਅਦਾਕਾਰਾ ਬਾਰੇ ਦੱਸਿਆ ਉਹ ਕਿਸ ਨਾਲ ਕੰਮ ਕਰਨਾ ਚਾਹੁੰਦੇ ਨੇ।